ਇੱਕ ਕਿਸਾਨ ਗੱਲ ਦੱਸਦਾ ਹੁੰਦਾ ਸੀਗਾ, ਕਹਿੰਦਾ ਵੀ ਮੇਰੇ, ਕਹਿੰਦਾ ਵੀ ਜਵਾਕ, ਕਹਿੰਦਾ ਦੋ ਮੁੰਡੇ ਸੀਗੇ ਤੇ ਜ਼ਮੀਨ ਵਧੀਆ ਸੀਗੀ, 20-25 ਕਿੱਲੇ ਜ਼ਮੀਨ ਸੀਗੀ। ਤੇ ਕਹਿੰਦਾ ਮੈਂ, ਕਹਿੰਦਾ ਉਹਨਾਂ ਨੂੰ, ਕਹਿੰਦਾ 25-25 ਸਾਲ ਦੀ ਉਮਰ ਤੱਕ ਘਰੇ ਰੱਖਿਆ। ਤੇ ਕਹਿੰਦਾ ਘਰੇ ਰੱਖਣ ਤੋਂ ਬਾਅਦ, ਕਹਿੰਦਾ ਜਦੋਂ ਉਹਨਾਂ ਦਾ, ਕਹਿੰਦਾ ਵਿਆਹ ਕਰਨ ਦੀ ਉਮਰ ਆਈ, ਕਹਿੰਦਾ ਕੁੜੀ ਵਾਲੇ ਆ ਕੇ ਦੇਖਿਆ ਕਰਨ, ਕਹਿੰਦਾ ਵੀ ਰਿਜੈਕਟ ਕਰ ਦਿਆ ਕਰਨ, ਕਹਿ ਦਿਆ ਕਰਨ ਵੀ ਅਸੀਂ ਨਹੀਂ ਵਿਆਹ ਕਰਦੇ। ਮੈਂ ਕਿਹਾ ਜੀ ਉਹ ਕਾਹਤੋਂ? ਕਹਿੰਦੇ ਵੀ ਕਾਰਨ ਐਂ ਤੀ, ਕਹਿੰਦਾ ਵੀ ਜੇ ਆਪਾਂ ਕੁੱਤੇ ਨੂੰ ਵੀ, ਜਰਮਨ ਸ਼ੈਪਰਡ ਨੂੰ ਵੀ ਘਰੇ ਰੱਖ ਲਈਏ ਤਾਂ ਉਹ ਘਰੇਲੂ ਹੋ ਜਾਂਦਾ ਗਾ, ਉਹ ਬਾਹਰ ਲੜਾਈ ਕਰਨੀ ਭੁੱਲ ਜਾਂਦਾ ਜਾਂ ਬਾਹਰ ਰਹਿਣਾ ਸਲੀਕਾ ਭੁੱਲ ਜਾਂਦਾ ਗਾ। ਇਹ ਤਾਂ ਕਹਿੰਦਾ ਫੇਰ ਕਹਿੰਦਾ ਵੀ ਬੰਦੇ ਸੀਗੇ ਤੇ ਕਹਿੰਦਾ ਉਹਨਾਂ ਨੂੰ ਕਹਿੰਦਾ ਸਲੀਕਾ ਨਹੀਂ ਸੀ ਹੈਗਾ, ਅਕਲ ਨਹੀਂ ਸੀ ਹੈਗੀ ਵੀ ਕੀ ਕਰਨਾ, ਕਿਵੇਂ ਕੁਛ ਕਰਨਾ। ਕਹਿੰਦਾ ਵੀ ਮੈਂ ਲਾਡ ਲਾਡ ਦੇ ਵਿੱਚ, ਪਿਆਰ ਪਿਆਰ ਦੇ ਵਿੱਚ ਵੀ ਜਵਾਕ ਖਰਾਬ ਨਾ ਹੋ ਜਾਣ, ਘਰੇ ਰੱਖ ਲਏ। ਤੇ ਹੁਣ ਕਹਿੰਦਾ ਉਹਨਾਂ ਨੂੰ ਅਕਲ ਨਹੀਂ ਹੈਗੀ, ਹੁਣ ਮੈਂ ਕਹਿੰਦਾ ਉਹ ਬਾਹਰ ਕੱਢਣ ਲਾਏ ਨੇਗੇ। ਤੇ ਹੁਣ ਕਹਿੰਦਾ ਮਸਾਂ ਜਾ ਕੇ ਕਹਿੰਦਾ ਉਹਨਾਂ ਦਾ ਵਿਆਹ ਪੂਰ ਚੜ੍ਹਿਆ। ਤੇ ਇਸ ਤਰ੍ਹਾਂ ਹੀ ਕਹਾਣੀ ਇਹ ਕਹਿੰਦੀ ਹੈਗੀ ਵੀ ਜੇ ਇਨਸਾਨ ਬੱਚੇ ਨੂੰ ਘਰੇ ਰੱਖੇ ਤਾਂ ਉਹ ਵੀ ਗਲਤ ਹੋ ਜਾਂਦਾ। ਬਾਹਰ ਦੀਆਂ ਚੀਜ਼ਾਂ ਤੋਂ ਬਚਾਉਣ ਦੇ ਮਾਰੇ ਮਾਰੇ ਕਦੇ ਕਦੇ ਆਪਾਂ ਆਪਦੇ ਜਵਾਕ ਦਾ ਨੁਕਸਾਨ ਵੀ ਕਰ ਦਿੰਦੇ ਹਾਂ, ਉਹਨੂੰ ਅਕਲ ਹੀ ਨਹੀਂ ਆਉਂਦੀ ਹੈਗੀ, ਬੇਸਿਕ ਜਿਹੀਆਂ ਗੱਲਾਂ ਨਹੀਂ ਉਹ ਸਿੱਖਦਾ ਹੈਗਾ।